ਲਾਪਰੀ ਨੂੰ ਕਿ ਜਿਹੜੇ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਦੋਸ਼ੀ ਵਿਅਕਤੀ ਨੇ ਉਹਨਾਂ ਦੇ ਖਿਲਾਫ ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਵੱਲੋਂ ਇੱਕ ਸਖਤ ਮੁਹਿੰਮ ਚਲਾਈ ਗਈ ਹੈ ਜਿਸ ਦੇ ਤਹਿਤ ਐਸਐਚਓ ਸਿਟੀ ਕੋਡ ਪੂਰਾ ਦੀ ਦੇਖਰੇਖ ਰਿਪਰਟਸਪੈਕਟਰ ਨੂੰ ਇਮਾਰ ਦੇ ਸਿਟੀ ਕੋਡ ਪੂਰਾ ਪੁਲਿਸ ਨੇ ਇਤਲਾਮ ਮਿਲਣ ਤੇ ਜਲਾਲਿਆਣਾ ਰੋਡ ਤੋਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਕੇ ਕੋਈ ਇੱਕ ਜੁਰਮ ਕਰਨ ਦੀ ਸਲਾਹ ਬਣਾ ਰਹੇ ਸੀਗੇ ਕਿ ਉਹਨਾਂ ਨੂੰ ਕੋਈ ਵੀ ਧੁਰਮ ਕਰਨ ਤੋਂ ਪਹਿਲਾਂ ਹੀ ਸਲਾਬ ਬਣਾਉਂਦੇ ਗ੍ਰਿਫਤਾਰ ਕੀਤਾ ਗਿਆ ਇਹ ਪੰਜ ਵਿਅਕਤੀ ਜਿਨ੍ਹਾਂ ਚ ਗ੍ਰਿਫਤਾਰ ਕੀਤੇ ਗਏ ਆ ਉਹਨਾਂ ਵਿੱਚੋਂ ਇੱਕ ਸੁਨੀਲ ਸ਼ੰਗ ਹੈ ਸਲੀਮ ਮਸੀਹ ਹੈ ਜਸਕਰਨ ਸੋਨਾ ਪਵਨ ਕੁਮਾਰ ਉਰਫ ਲੰਗੂ ਧਰਮਿੰਦਰ ਸਿੰਘ ਉਰਫ ਜੋਨੀ ਹੈ ਇਹਨਾਂ ਨੂੰ ਗ੍ਰਿਫਤਾਰੀ ਉਪਰੰਤ ਜਦੋਂ ਪੁੱਛ ਪੜਤਾਲ ਕੀਤੀ ਗਈ ਤੇ ਇਹਨਾਂ ਬਾਸੋਂ ਇੱਕ ਮੋਟਰਸਾਈਕਲ ਬਿਨਾ ਨੰਬਰੀ ਇੱਕ ਐਕਟਿਵਾ ਬਿਨਾ ਨੰਬਰੀ ਤੇ ਦੋ ਮੋਬਾਈਲ ਆ ਜਿਹੜੇ ਬਰਾਮਦ ਕੀਤੇ ਗਏ ਆ ਦੋ ਕਾਪੇ ਦੋ ਖੰਡੇ ਇੱਕ ਕਿਰਪਾਨ ਵੀ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ ਇਹਨਾਂ ਦਾ ਪਿਛਲਾ ਕ੍ਰਾਈਮ ਰਿਕਾਰਡ ਚੈੱਕ ਕੀਤਾ ਤੇ ਇਹਨਾਂ ਦੇ ਖਿਲਾਫ ਕਰੀਬ 23 ਮੁਕੱਦਮੇ ਦਰਜ ਹੈ ਅਲੱਗ-ਅਲੱਗ ਧਰਾਵਾਂ ਦੇ ਤਹਿਤ ਜਿਨ੍ਹਾਂ ਵਿੱਚ ਚੋਰੀ ਦੇ ਹਨ ਡੀਬੀਐਸ ਦੇ ਸ਼ਰਾਬ ਦੇ ਤੇ ਲੜਾਈ-ਪੜਾਈ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਨੇ ਇਹਨਾਂ ਵਿੱਚੋਂ ਜਿਹੜਾ ਸਲੀਮ ਅਸੀ ਹੈ ਇਹਦੇ ਖਿਲਾਫ 10 ਮੁਕੱਦਮੇ ਅਲੱਗ-ਅਲੱਗ ਜੁਰਮਾਂ ਦੇ ਦਰਜ ਹੈ ਤੇ ਜਿਹੜਾ ਜਸਕਰਨ ਸੋਨਾ ਉਹਦੇ ਖਿਲਾਫ ਕਿੰਨੇ ਮੁਕੱਦਮੇ ਦਰਜ ਹੈ ਅਵਨ ਕੁਮਾਰ ਉਹ ਲੰਗੂ ਜਿਹੜਾ ਇਹਦੇ ਕਲਾਬ ਚਾਰ ਮੁਕਦਮੇ ਦਰਜ ਐ ਪੁਰਾਣੇ ਧਰਮਿੰਦਰ ਸੋਨੀ ਐ ਇਹਦੇ ਕਲਾਬ ਵੀ ਚਾਰ ਮੁਕਦਮੇ ਦਰਜ ਐ ਇਸ ਤਰ੍ਹਾਂ ਇਹਨਾਂ ਪੰਜਾਂ ਮੁਲਜ਼ਮਾਂ ਦੇ ਕਲਾਬ 23 ਦੇ ਕਰੀਬ ਮੁਕਦਮੇ ਜੜੇ ਆ ਪਹਿਲਾਂ ਹੀ ਦਰਜ ਨੇ ਕੋਰਕਪੁਰੇ ਚ ਦਰਜ ਆ ਜੀ ਕੋਰਕਪੁਰੇ ਚ ਦਰਜ ਆ ਜੀ ਤੇ ਇਹਨਾਂ ਤੋਂ ਜਿਹੜਾ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਏਗੀ ਤੇ ਸਾਨੂੰ ਉਮੀਦ ਐ ਕਿ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਦੇ ਕਲਾਸਾ ਹੋਣ ਦੀ ਉਮੀਦ ਐ